ਬਸ ਸਬਜ਼ੀ ਹੁਣ ਜਾਂਦੇ ਆਪਾਂ ਦੁਕਾਨ ਤੇ।
ਅੱਛਾ।
ਤੇ ਮਿਲਾਂਗੇ ਹੁਣ ਕੱਲ੍ਹ ਸਵੇਰੇ। Tata bye, tata, see you.
ਸੌਂਦੇ ਆ ਜੀ। ਸੋ ਹਾਈ ਦੋਸਤੋ, welcome to my new vlog. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਦਾ ਦਿਨ ਬਹੁਤ ਵਧੀਆ ਸੀ। ਸਵੇਰੇ ਸਵੇਰੇ ਆਏ ਸੀ, ਠੰਡਾ ਸੀ ਮੌਸਮ ਤੇ ਜਾਣਾ ਸੀ ਆਪਾਂ ਫੀਲਡ ਕਾਲ ਤੇ, ਬਟ ਜਾਇਆ ਨਹੀਂ ਗਿਆ ਕਿਉਂਕਿ ਦੋ ਤਿੰਨ ਕੰਮ ਪੈ ਗਏ ਸੀ ਸਾਨੂੰ ਤੇ ਇਸ ਕਰਕੇ ਨਹੀਂ ਜਾਇਆ ਗਿਆ। ਤੇ ਹੁਣ ਲੱਗੀ ਹੈ ਪੂਰੀ ਧੁੱਪ ਕੜਾਕੇ ਦੀ ਤੇ ਪਲਾਨ ਆਪਣਾ ਚੇਂਜ ਹੋ ਗਿਆ ਵਾ। ਹੁਣ ਜਾਵਾਂਗੇ ਕੱਲ੍ਹ ਦਾ ਬਣਾਵਾਂਗੇ ਫੀਲਡ ਵਰਕ। ਤੇ ਹੁਣ ਬੈਠੇ ਆ ਆਪਾਂ ਟੀ ਆਰ ਸੀ ਲੈਬ 'ਚ ਤੇ ਇੱਧਰ ਵਿਆਪਕ ਪ੍ਰਿੰਟਰ ਕਰਦਾ ਪਿਆ ਵਾ ਰਿਪੇਅਰ ਤੇ ਅਤਿੰਦਰ ਵੀ ਆਇਆ ਵਾ। ਲੰਚ ਟਾਈਮ ਹੋ ਗਿਆ ਸੀ, ਲੰਚ ਆਪਾਂ ਕਰ ਲਿਆ। ਅੱਜ ਸਬਜ਼ੀ ਹੋ ਗਈ ਆਪਣੀ ਖਰਾਬ, ਇਸ ਕਰਕੇ ਬਣਾਈ ਸੀ ਆਪਾਂ ਮੈਗੀ। ਸੋ ਰੋਟੀ ਖਾ ਕੇ ਹੋ ਗਏ ਆ ਫ੍ਰੀ। ਤੋ ਫਿਲਹਾਲ ਇੱਕ ਪ੍ਰਿੰਟਰ ਸੀ ਜਿਹੜਾ ਕਰਨ ਵਾਲਾ, ਉਹ ਕਰਦਾ ਪਿਆ ਵਾ। ਤੇ ਅਤਿੰਦਰ ਦੀ ਵੇਟ ਕਰਦੇ ਪਏ ਆ, ਅਤਿੰਦਰ ਗਿਆ ਵਾ, ਆਂਦਾ ਵਾ ਤੇ ਅੱਜ ਦੇਖਦੇ ਆ। ਅਤਿੰਦਰ ਭਾਜੀ। ਤੇ ਅੱਜ ਅਤਿੰਦਰ ਨੇ ਪਾਈ ਹੈ ਗ੍ਰੀਨ ਕਲਰ ਦੀ ਟੀ-ਸ਼ਰਟ ਤੇ ਅੱਜ ਮੌਸਮ ਜਿਹੜਾ ਵਾ ਐ ਠੰਡਾ ਹੋਇਆ ਵਾ, ਕਿਉਂਕਿ ਇਹ ਇੱਧਰ ਤੋਤੇ ਵਾਲੀ ਟੀ-ਸ਼ਰਟ ਪਾਈ ਅੱਜ। ਉਹ ਇਹ ਆਪਣਾ ਹਸਮੁਖ ਬੰਦਾ। ਤੇ ਆਹ ਕੀ ਵਿਖਾਈ ਜਾਂਦਾ? ਲਿਆ ਵਿਖਾ, ਕੀ ਆ? ਲਿਆ ਪੜ੍ਹ ਕੇ ਵਿਖਾਵਾਂ, ਪੜ੍ਹ ਕੇ ਪੜ੍ਹ ਕੇ ਸੁਣਾਵਾਂ, ਪੜ੍ਹ ਕੇ ਸੁਣਾਵਾਂ।
ਇਹਨਾਂ ਨੇ ਵਿੱਚ ਰਹਿ ਗਈ। ਨਹੀਂ ਨਹੀਂ ਨਹੀਂ
ਮੈਂ ਲਿਆ ਦੱਸ ਆ, ਪਤਾ ਕੀ ਗੰਦੀ ਗੰਦੀ ਚੀਜ਼ ਵਿਖਾਈ ਜਾਂਦਾ ਮੈਨੂੰ। ਵਿਖਾ ਇੱਧਰ ਦਿਖਾ।
ਨਾ, ਵਲੌਗ ਬੰਦ ਕਰ।
ਮੈਂ ਵਲੌਗ ਨਹੀਂ ਭੁੱਖ ਬੰਦ ਕਰਦਾ। ਵਿਹਲੇ ਆ ਹੈ ਹੈ ਕੀ ਕੀਤਾ?
ਮੈਂ ਕਰਤਾ ਠੀਕ ਹੈ।
ਠੀਕ ਅੱਜ
ਉਹ ਕੁਝ ਨਹੀਂ ਕੀਤਾ।
ਚਲੋ Atinder sir, bye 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 bye, see you, tata.
Bye bye see you.
The next day.
Welcome to my next day vlog. ਤੇ ਅੱਜ ਆਪਣੇ ਕੋਲ ਜਿਹੜੀ ਆ ਫੀਲਡ ਕਾਲ ਹੈਗੀ ਆ, ਸੋ ਆਪਾਂ ਜਾ ਰਹੇ ਹਾਂ ਆਪਣੀ ਕਾਲਸ ਤੇ। ਤੇ ਆਪਣੇ ਕੋਲ ਇੱਕ ਦੋ ਕਾਲਸ ਹੈਗੀਆਂ ਨੇ ਜਿਹੜੀਆਂ ਕਰਨ ਵਾਲੀਆਂ ਨੇ। ਸੋ ਟਾਈਮ ਨਾਲ ਹੀ ਨਿਕਲ ਗਏ ਸੀ ਅੱਜ ਆਪਾਂ, ਪੂਰੇ ਨੌ ਵਜੇ ਨਿਕਲੇ ਸੀ ਕਿ ਵਾਪਸੀ ਜਿਹੜੀ ਆਪਾਂ ਟਾਈਮ ਨਾਲ ਹੀ ਕਰ ਜਾਂਗੇ ਫਿਰ ਵਾਪਸ। ਸੋ ਬਾਈਕ 'ਤੇ ਵੀ ਪੈਟਰੋਲ ਜਿਹੜਾ ਵਾ ਆਪਾਂ ਪਵਾ ਲਿਆ ਵਾ ਤੇ ਇਸ ਟਾਈਮ ਜਿਹੜਾ ਵਾ ਆਪਣਾ ਜਿਹੜਾ ਵਾ ਧੰਦੋਈ ਪਾਰ ਕੀਤਾ ਹੋਇਆ ਵਾ। ਤੇ ਬਾਕੀ ਬਾਈਕ ਦੀ ਸਪੀਡ ਜਿਹੜੀ ਆ ਮੇਰੀ ਹਮੇਸ਼ਾ ਪੰਜਾਹ 'ਤੇ ਰਹਿੰਦੀ ਆ, ਪੰਜਾਹ ਤੋਂ ਮੈਂ ਉੱਤੇ ਕਰਦਾ ਹੀ ਨਹੀਂ ਆ, ਕਿਉਂਕਿ ਫਿਰ ਬਾਈਕ 'ਤੇ ਵੀ ਜਿਹੜੇ ਪੈਸੇ ਫਿਰ ਖੁਦ ਨੂੰ ਹੀ ਲਗਾਉਣੇ ਪੈਂਦੇ ਨੇ। ਸੋ ਬਹੁਤ ਤਰੀਕੇ ਨਾਲ ਚਲਾਈ ਦੀ ਆ। ਹਾਂ, ਟਾਈਮ ਲਗਾ ਕੇ ਥੋੜ੍ਹੇ ਕੁ ਦਿਨਾਂ ਬਾਅਦ ਹੁਣ ਇਹਦੀ ਸਰਵਿਸ ਵੀ ਜਿਹੜੀ ਕਰਵਾਉਣ ਵਾਲੀ ਆ। ਅੱਜ ਕੱਲ੍ਹ ਬਾਰਿਸ਼ ਚੱਲ ਰਹੀ ਆ, ਤਾਂ ਕਰਕੇ ਮੈਂ ਸਰਵਿਸ ਨਹੀਂ ਕਰਵਾਉਂਦਾ ਪਿਆ, ਕਿਉਂਕਿ ਬਾਈਕ ਜਿਹੜੀ ਆ ਚਿੱਕੜ ਨਾਲ ਪੂਰੀ ਫਿਰ ਭਰ ਜਾਂਦੀ ਆ ਅਤੇ ਇਸ ਕਰਕੇ। ਸੋ ਬਾਕੀ ਬਹੁਤ ਵਧੀਆ ਠੰਡਾ ਹੋਇਆ ਵਾ, ਲਗਾਤਾਰ ਜਿਹੜਾ ਹਫ਼ਤਾ ਦਸ ਦਿਨ ਹੋ ਗਿਆ ਬਾਰਿਸ਼ ਜਿਹੜੀ ਆ ਹੁੰਦੀ ਪਈ ਇੱਧਰ ਆਪਣੇ ਏਰੀਏ 'ਚ ਅਤੇ ਆਸੇ ਪਾਸੇ ਜਿਹੜਾ ਹਰਿਆਲੀ ਜਿਹੜੀ ਹੁਣ ਦਿਖਦੀ ਪਈ ਆ, ਨਹੀਂ ਤਾਂ ਸੜਕਾਂ 'ਤੇ ਤੁਸੀਂ ਦੇਖ ਹੀ ਸਕਦੇ ਜੇ ਕਿ ਜਿੰਨੇ ਵੀ ਪੇੜ ਪੌਦੇ ਜਿਹੜੇ ਆ, ਸਰਕਾਰ ਸੜਕਾਂ ਦਾ ਕੰਮ ਕਰਦੀ ਪਈ ਆ ਅਤੇ ਕਿਤੇ ਵੀ ਜਿਹੜੇ ਆਸੇ ਪਾਸੇ ਨਹੀਂ ਦਿਖਦਾ ਕੋਈ ਵੀ ਜਿਹੜਾ ਪੇੜ, ਬਟ ਇੱਧਰ ਜਿਹੜਾ ਹੁਣ ਬਾਰਿਸ਼ ਕਰਕੇ ਥੋੜ੍ਹਾ ਨਾ ਹਰਿਆਲੀ ਰਹੇਗੀ। ਤੇ ਹੁਣ ਜਾ ਰਹੇ ਹਾਂ ਆਪਾਂ ਆਪਣੀ ਕਾਲ ਤੇ, ਤੇ ਆਪਣੇ ਕੋਲ ਇੱਕ ਦੋ ਕਾਲਾਂ ਨੇ ਜਿਹੜੀਆਂ ਕਰਨ ਵਾਲੀਆਂ, ਉਹ ਕਰਾਂਗੇ, ਫਿਰ ਟਾਈਮ ਨਾਲ ਵਾਪਸੀ ਕਰਾਂਗੇ। ਤੇ ਆ ਮੇਰੇ ਸਾਹਮਣੇ ਨਾ ਇੱਕ ਖਤਰਨਾਕ ਗੱਡੀ ਜਾਣ ਡਈ ਆ, ਘੜੂਕਾ। ਉਹ ਜਿਹੜੇ ਅੱਜ ਕੱਲ੍ਹ ਜਿਹੜੇ ਲਾਇਸੈਂਸ ਵੀ ਜਿਹੜੇ ਕੈਂਸਲ ਕੀਤੇ ਗਏ ਨੇ। ਸੋ ਇਹਦਾ ਜਿਹੜਾ ਵਾ ਇੱਕ ਤੇ ਮਗਰਲੀ ਸਾਈਡ ਜਿਹੜੀ ਹੈ ਇਹਦੇ ਨੇ ਕਲ- ਪਲੇਟਾਂ ਜਿਹੜੀਆਂ ਨੇ ਉਹ ਵੀ ਇੱਕ ਸਾਈਡ ਬੈਠੀਆਂ ਹੋਈਆਂ ਵਾ ਤੇ ਦੂਸਰੀ ਸਾਈਡ ਪਲੇਟਾਂ ਉੱਚੀਆਂ ਨੇ, ਇੱਕ ਸਾਈਡ ਉੱਪਰ ਆ। ਤੇ ਇਹਦਾ ਸਾਹਮਣਾ ਜਿਹੜਾ ਵਾ ਅਗਲੇ ਪਾਸੇ ਦਾ ਲੈਫਟ ਵਾਲਾ ਟਾਇਰ ਉਹ ਜਿਹੜਾ ਉਹ ਵੀ ਡੋਲਦਾ ਪਿਆ ਵਾ। ਸੋ ਕਿਸੇ ਟਾਈਮ ਵੀ ਕੋਈ ਵੀ ਇੰਸੀਡੈਂਟ ਜਿਹੜਾ ਹੋ ਸਕਦਾ, ਆਪ ਤੇ ਖਤਰਾ ਪੈਦਾ ਕਰਨਾ ਹੀ ਕਰਨਾ ਵਾ, ਤਾਂ ਹੋਰ ਅਗਲੇ ਵਾਸਤੇ ਵੀ ਜਿਹੜੀ ਮੁਸ਼ਕਲ ਪੈਦਾ ਹੋ ਸਕਦੀ ਆ। ਸੋ ਗੱਡੀ ਨੂੰ ਚਲਾਉਣ ਤੋਂ ਪਹਿਲਾਂ ਨਾ ਇੱਕ ਵਾਰੀ ਬੰਦਾ ਵੇਖਣਾ ਚਾਹੀਦਾ। ਭਾ ਬੜਾ ਮਸਤ ਨਾਲ ਜਿਹੜਾ ਉੱਪਰ ਬੈਠਾ ਹੋਇਆ ਚਲਾਉਣ ਡਿਆ ਵਾ, ਕੋਈ ਫਿਕਰ ਫਾਕਾ ਨਹੀਂ ਆ ਤੇ ਸਪੀਡ ਵੀ ਪੂਰੀ ਆ ਗੱਡੀ ਦੀ। ਆ ਵੇਖੋ, ਚੈੱਕ ਕਰੋ। ਸੋ ਧਿਆਨ ਨਾਲ, ਤੇ ਬਾਕੀ ਆਪਾਂ ਚੱਲਦੇ ਹਾਂ ਆਪਣੀ ਕਾਲ ਤੇ, ਤੇ ਟਾਈਮ ਨਾਲ ਵਾਪਸੀ ਕਰਾਂਗੇ ਤੇ ਜਾ ਕੇ ਦੇਖਦੇ ਹਾਂ। ਇਹ ਪਹੁੰਚ ਗਏ ਆਪਾਂ ਘੁਮਾਣ। ਸੋ ਇੱਥੇ ਜਿਹੜਾ ਵਾ ਗੁਰਦੁਆਰਾ ਵਾ ਬਾਬਾ ਨਾਮਦੇਵ ਜੀ ਦਾ, ਜਿਹੜਾ ਵਾ ਬਹੁਤ ਫੇਮਸ ਗੁਰਦੁਆਰਾ ਹੈਗਾ ਵਾ, ਪ੍ਰਾਚੀਨ ਆ, ਕਾਫੀ ਪੁਰਾਣਾ ਹੈਗਾ ਵਾ, ਸੋ ਇਤਿਹਾਸਿਕ ਹੈਗਾ ਵਾ। ਤੇ ਆਪਾਂ ਚੱਲਦੇ ਆਪਣੀ ਸਾਈਡ ਤੇ। ਸੋ ਇੱਥੇ ਆਪਣੇ ਕੋਲ ਪੱਚੀ ਵੀਹ ਡੀ ਬ੍ਰਦਰ ਦਾ ਜਿਹੜਾ ਵਾ ਟੋਨਰ ਰੀਫਿਲ ਹੋਣ ਵਾਲਾ ਵਾ। ਸੋ ਇਹਨੂੰ ਰੀਫਿਲ ਕਰਾਂਗੇ। ਸੋ ਲਾਈਟ ਪ੍ਰਿੰਟਿੰਗ ਨੂੰ ਥੋੜ੍ਹਾ ਇਸ਼ੂ ਆ, ਸੋ ਇਹ ਇੰਕ ਯੂਜ਼ ਕਰਦੇ ਹਾਂ ਆਪਾਂ, ਤੇ ਲਗਭਗ ਸਾਲ ਦੋ ਸਾਲ ਹੋ ਚੱਲੇ ਆ। ਸੋ ਇਹੀ ਟੋਨਰ ਜਿਹੜਾ ਵਾ ਚੱਲਦਾ ਪਿਆ ਹਜੇ ਤੱਕ ਤੇ ਬਹੁਤ ਵਧੀਆ ਵਾ, ਕੋਈ ਜ਼ਿਆਦਾ ਪ੍ਰੋਬਲਮ ਨਹੀਂ ਆਉਂਦੀ। ਹਾਂ, ਤਰੀਕੇ ਨਾਲ ਵਰਤੋ ਚੀਜ਼ ਨੂੰ ਤੇ ਕੋਈ ਪ੍ਰੋਬਲਮ ਨਹੀਂ ਹੁੰਦੀ। ਤੇ ਇਹ ਹੁਣ ਇੰਕ ਜਿਹੜੀ ਆਪਾਂ ਉਹ ਪੂਰੀ ਐਨ ਨੱਕੋ ਤੱਕ ਰੀਫਿਲ ਕਰਤੀ ਆ ਤੇ ਇਹਦਾ ਪ੍ਰਿੰਟ ਚੈੱਕ ਕਰ ਲਾਂਗੇ। ਸੋ ਇਹ ਕਾਲ ਹੋ ਗਈ ਆ ਕੰਪਲੀਟ। ਬਹੁਤ ਜ਼ਿਆਦਾ ਕੰਮ ਸੀ ਤਾਂ ਵਲੌਗ ਬਹੁਤ ਜ਼ਿਆਦਾ ਵੱਡਾ ਬਣ ਜਾਣਾ ਸੀ, ਇਸ ਕਰਕੇ ਆਪਾਂ ਫਟਾਫਟ ਸਾਰੇ ਕੰਮ ਜਿਹੜੇ ਆ ਨਿਬੇੜਤੇ ਆ। ਤਾਂ ਹੁਣ ਆ ਗਈ ਆਪਣੀ ਵਾਪਸੀ। ਸੋ ਬਟਾਲੇ ਤੋਂ ਟਾਈਮ ਜਿਹੜੇ ਨੇ ਬਾਰਾਂ ਵੱਜ ਗਏ ਨੇ, ਤੋਂ ਦੋ ਵਜੇ ਤੱਕ ਆਪਾਂ ਪਹੁੰਚ ਜਾਣਾ ਵਾ। ਸੋ ਪਹੁੰਚਦੇ ਹਾਂ ਫਿਰ ਆਪਾਂ ਮਾਰਕੀਟ ਜਾ ਕੇ ਕਰਦੇ ਹਾਂ ਅੱਗੇ ਵਲੌਗ ਕੰਟੀਨਿਊ।
ਲਓ ਇਹ ਮੁੰਡਾ ਕਰਨ ਡਿਆ ਇਹ ਕੰਮ ਅੱਜ, ਦੋ ਟੋਨਰ ਕਰ ਦੇਣੇ ਇਹਨੇ ਅੱਜ।
ਅੱਛਾ,
ਓਕੇ ਰਿਪੋਰਟ ਹੈ, ਬਾਹਰ ਦਾ ਕੰਮ ਕੱਢ ਆਏ ਆ ਤੇ ਸ਼ਾਮਾਂ ਦਾ ਟਾਈਮ ਹੋਇਆ, ਇਸ ਟਾਈਮ ਹੁਣ ਆਪਾਂ ਫ੍ਰੀ ਆ ਤੇ ਭਾ ਨੂੰ ਲਾਇਆ ਵਾ ਟੋਨਰ, ਡਿਆ ਹੁਣ ਫਿੱਟ ਕਰਨ। ਵੇਖੋ ਚੱਲਦਾ ਕਿ ਨਹੀਂ ਚੱਲਦਾ, ਬਾਕੀ ਬਾਅਦ ਦੀ ਗੱਲ ਆ। ਚੱਲ ਜੇਗਾ ਹੈ ਪੱਕਾ?
ਚੱਲ ਜਾਏਗਾ, ਚੱਲ ਜਾਏਗਾ, ਚੱਲ ਜਾਏਗਾ, ਪੱਕੀ ਗੱਲ ਆ, ਸੌ ਪਰਸੈਂਟ ਪੱਕੀ ਗੱਲ ਆ।
ਨਾ ਚੱਲਿਆ ਤੇ ਨਹੀਂ। ਟਾਈਮ ਹੋ ਗਿਆ ਹੁਣ ਸੱਤ ਵੱਜ ਗਏ ਆ ਤੇ ਮੈਂ ਤੇ ਤਿੰਦਰ ਚੱਲੇ ਆ ਹੁਣ ਸ਼ਾਪਿੰਗ ਕਰਨ, ਸਬਜ਼ੀ ਭਾਜੀ ਲੈਣ ਚੱਲੇ ਆ।
ਉਹਨਾਂ ਦਾ ਹੋ ਗਿਆ ਟਿਫਨ
ਟੋਨਰ ਅੱਜ ਮੁੰਡੇ ਨੇ ਕਰਦੇ ਦੋ
ਤਿੰਨ ਸੌ ਅਠਾਸੀ ਦੇ।
ਤੇ ਆ ਚੱਲੇ ਆ ਹੁਣ ਤੁਹਾਨੂੰ ਮਾਰਕੀਟ ਵਿਖਾਉਂਦੇ ਆ ਮੰਡੀ ਦਾ ਹਾਲ ਹੈ।
ਉਦੋਂ ਅੜ ਗਈ ਗਰਾਰੀ, ਅੱਜ ਹੋ ਗਏ ਟਿਫਨ। ਉਦੋਂ ਗਰਾਰੀ ਅੜ ਗਈ।
ਗਰਾਰੀ ਆ ਗਈ ਕਿ ਨਹੀਂ, ਉਹ ਹੌਲੀ ਹੌਲੀ ਜਾ ਜਾ ਜਾਂਦੀ। ਬੱਦਲ ਹੋਇਆ ਜਾਂ ਮੰਗਣ ਚੱਲੇ ਆ ਸਬਜ਼ੀ ਦੀ।
ਆ
ਪੰਜੀ ਰੁਪਏ ਮਾਮਾ, ਸੌ ਦੇ ਚਾਰ ਕਿਲੋ ਤੇ ਪੰਜੀਆਂ ਦੇ ਕਿਲੋ ਹੋਏ।
ਕਿਲੋ ਭਾ ਤੀਹਾਂ ਦੇ ਜੋ
ਕਿਲੋ ਤੀਹਾਂ ਦੇ ਆ। ਇਹ ਕਰ ਗਿਆ ਮਜ਼ਾਕ ਕਰ ਰਹਾ ਹੈ।
ਪੱਚੀ
ਪਾ
ਹੈ।
ਲਓ, ਸਬਜ਼ੀ ਲੈਣ ਡਿਆ ਮੁੰਡਾ।
ਲੋ ਰੋਕੋ ਹੁਣ।
ਇਹ ਕਰੂਗਾ ਅੱਜ ਕੰਮ ਖਰਾਬ। ਉਧਰ ਵੀ ਨਹੀਂ ਲਈ, ਹੁਣ ਇੱਧਰ ਜਾ ਕੇ ਪੁੱਛਣ ਡਿਆ ਵਾ। ਉਹਦਾ ਮੈਂ ਪਿੱਛੇ ਆਲੂ ਪੈਕ ਕਰਾ ਕੇ ਆਇਆ, ਉਹੀ ਕਰਦੇ ਹੁਣ ਆਲੂ, ਪਰ ਵਧੀਆ ਵਧੀਆ ਕਰੇ ਹੈ।
ਪਿਆਜ਼ ਘੱਟੇ
ਹੈਂ?
ਆਪਾਂ ਸਬਜ਼ੀ ਹੁਣ ਜਾਂਦੇ ਆਪਾਂ ਦੁਕਾਨ ਤੇ ਤੇ ਮਿਲਾਂਗੇ ਹੁਣ ਕੱਲ੍ਹ ਸਵੇਰੇ, ਟਾਟਾ।
ਅੱਛਾ ਚੱਲ
ਚਲੋ ਠੀਕ ਹੈ ਜੀ, ਆਪਾਂ ਲੈ ਲਈ ਆ ਸਬਜ਼ੀ ਤੇ ਹੁਣ ਆਪਾਂ ਜਾਂਦੇ ਦੁਕਾਨ ਤੇ, ਸਾਰਾ ਕੰਮ ਕੁਮ ਕਰ ਲਿਆ ਆਪਾਂ ਤੇ ਮਿਲਦੇ ਆਪਾਂ ਨੈਕਸਟ ਹੁਣ ਜਾਂਦੇ।
ਚੱਲ
ਤੇ ਠੀਕ ਹੈ ਜੀ, ਆਪਾਂ ਲੈ ਲਈ ਆ ਸਬਜ਼ੀ ਤੇ ਹੁਣ ਆਪਾਂ ਜਾਣਾ ਸ਼ੋਪ ਤੇ। ਹੁਣ ਤੁਸੀਂ ਵੀ ਧਰੋ ਸਬਜ਼ੀ ਤੇ ਆਪੇ ਧਰਦੇ ਆ ਸਬਜ਼ੀ, ਹੁਣ ਪੈਂਦੀ ਆ ਰਾਤ, ਆਪਾਂ ਲੇਟ ਹੋਣਦੇ ਆ।
ਤੇ ਰਾਤ ਪੈ ਗਈ। ਇਹਦਾ ਵਲੋਗ ਇੱਥੇ, ਅੱਜ ਦਾ ਵਲੋਗ
ਤੇ ਅੱਜ ਦਾ ਵਲੋਗ ਇੱਥੇ ਖਤਮ ਕਰਦੇ ਆ ਤੇ ਫਿਰ ਮਿਲਾਂਗੇ ਕੱਲ੍ਹ ਨੂੰ।
ਫਿਰ ਮਿਲਾਂਗੇ ਕੱਲ ਨੂੰ। ਓਕੇ ਬਾਈ, ਸੀ ਚਲੋ
Okay bye, tata, see you.
ਸੌਂਦੇ ਆ ਜੀ। ਲਓ ਜੀ, ਅੱਜ ਦਾ ਵਲੋਗ ਇੱਥੇ ਖਤਮ ਕਰਦੇ ਆ। ਮੁੰਡਾ ਬਹੁਤ ਖੁਸ਼ ਹੈ ਅੱਜ ਤੇ ਸਬਜ਼ੀ ਲੈਣ ਗਏ ਸੀ ਤੇ ਸਬਜ਼ੀ ਦੇ ਭਾਅ ਜਿਹੜੇ ਬਹੁਤ ਵਧੇ ਹੋਏ ਆ ਤੇ ਬਹੁਤ ਭਾਅ ਵਧੇ ਹੋਏ ਸਬਜ਼ੀ ਦੇ।
मुझे ये ਨਵੀਂ नई फ्रेंड मिली है।
ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵਲੋਗ ਦੇ ਵਿੱਚ। ਕੱਲ੍ਹ ਨੂੰ ਮੌਸਮ ਬਹੁਤ ਵਧੀਆ ਰਿਹਾ ਅੱਜ ਦਾ। ਸੋ ਮੰਡੀ ਥਾਣੀ ਗਏ, ਇੱਧਰ ਨੂੰ ਦੀ ਗਏ ਸੀ ਸ਼ੋਰਟਕੱਟ। ਤੇ ਚਲੋ ਅੱਜ ਦਾ ਵਲੋਗ ਕਰਦੇ ਹਾਂ ਇੱਥੇ ਖਤਮ, ਫਿਰ ਮਿਲਾਂਗੇ ਨੈਕਸਟ ਵਲੋਗ ਦੇ ਵਿੱਚ। Okay bye, see you, tata ਔਰ ਸਤਿ ਸ੍ਰੀ ਅਕਾਲ ਸਾਰਿਆਂ ਨੂੰ। Bye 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 bye.
Bye bye.